ਗਿਆਰਾਂ ਵਜੇ ਦਾ ਟਾਈਮ ਹੈ ਜੀ, ਜਿੱਥੇ ਅੱਗ ਲੱਗੀ ਦੀ ਵੀਡੀਓ ਪਾਈ ਸੀਗੀ ਪਹਿਲਾਂ, ਉੱਥੇ ਫੋਨ ਆਇਆ ਕਿ ਦੁਬਾਰਾ ਅੱਗ ਲੱਗ ਗਈ ਤੇ ਇਸ ਵਾਰ ਥੋੜੀ ਜ਼ਿਆਦਾ ਅੱਗ ਲੱਗੀ ਹੈ ਤੇ ਹੁਣ ਫਾਇਰ ਬ੍ਰਿਗੇਡ ਭੇਜੀ ਹੈ ਤੇ ਫਰਾਈ ਫਾਇਰ ਬ੍ਰਿਗੇਡ ਵੀ ਆਪਣੇ ਮੂਹਰੇ ਮੂਹਰੇ ਨਿਕਲੀ ਹੈ ਤੇ ਹੁਣ ਉੱਥੇ ਜਾ ਕੇ ਦੇਖਦੇ ਹਾਂ, ਮੂਹਰੇ ਮੂਹਰੇ ਜਾ ਰਹੀ ਹੈ ਫਾਇਰ ਬ੍ਰਿਗੇਡ। ਆਹ ਦੇਖੋ, ਇੱਕ ਅੱਗ ਆਹ ਲੱਗੀ ਹੋਈ ਹੈ।
ਕੀ ਇਹ ਚਾਹ ਚੂਹ ਵਾਲਾ ਖੋਖਾ ਤਾਂ ਨਹੀਂ ਆ?
ਪਤਾ ਨਹੀਂ ਕੀ ਹੈ ਵੀਰੇ।
ਇਹ ਸਿਲੰਡਰ ਹੋਵੇ ਸਾਲੇ ਚ।
ਨਹੀਂ, ਚਾਹ ਵਾਲਾ ਖੋਖਾ ਖੂਖਾ ਤਾਂ ਨਹੀਂ ਹੈਗਾ ਕੋਈ, ਉਹੀ ਸਮਾਨ ਪਿਆ। ਪਿੱਛੇ ਕਰ ਦਈਏ। ਚਾਹ ਵਾਲਾ ਖੋਖਾ ਨਾ ਹੋਵੇ ਬਸ, ਸਿਲੰਡਰ ਸਿਲੰਡਰ ਦਾ ਪਟਾਕਾ ਪੈ ਜਾਵੇ ਕਿਤੇ। ਇਹ ਉਰੇ ਲੱਗ ਗਈ, ਇੱਕ ਅੱਗੇ ਵੀ ਲੱਗੀ ਹੈ ਜਿੱਥੇ ਪਹਿਲਾਂ ਬੁਝਾਈ ਸੀਗੀ।
ਖੜੀ ਬਾਈ ਸਾਈਡ ਹੋਈ ਆ।
ਜਿੱਥੇ ਪਹਿਲਾਂ ਬੁਝਾਈ ਹੈ ਨਾ, ਉੱਥੇ ਫੇਰ ਲੱਗ ਗਈ।
ਹਾਂ ਜੀ ਹਾਂ, ਕੂੜਾ ਸੀ ਨਾ ਵਾਲਾ, ਕੂੜਾ ਪਿਆ ਨਾਲ ਬੀੜੀ ਵੀ ਪੀਂਦਾ।
ਆਪੇ ਅੱਗ ਲੱਗਿਆ।
ਉਹ ਕੋਈ ਸ਼ਰਾਰਤ ਕਰ ਗਿਆ ਜਾਂਦੇ ਜਾਂਦੇ ਆਪੇ ਕਿੱਥੋਂ ਲੱਗਣੀ ਹੈ।
ਬਸ ਕਿਸੇ ਪੱਤੇ ਕੋਈ ਲਾ ਗਿਆ।
ਹਾਂ ਹਾਂ ਹਾਂ, ਕਹਾਂ ਵੀ ਲਾ ਕੇ ਗਿਆ, ਅੱਗੇ ਵੀ ਲਾ ਕੇ ਹਾਂ ਅੱਗੇ ਵੀ ਉਹ ਮੰਦਰ ਕੋਲ ਨਹੀਂ। ਹਾਂ, ਉਹਦੇ ਨਾਲ ਅੱਗੇ ਦਾ ਕੂੜਾ ਕਬਾੜ ਜਿਹਾ ਪਿਆ ਸਾਰਾ।
ਮਹੀਨਾ ਗਿਆ ਇਸਨੇ।
ਇਹ ਚੁਕਾ ਗਿਆ ਸਾਰੀ ਕਰਾ ਕੇ ਗਿਆ।
ਹਾਂ ਹਾਂ, ਅੱਗ ਕਿਹਨੇ ਲਾਈ ਹੈ ਤੈਨੂੰ ਪਤਾ? ਉੱਥੇ ਪਹਿਲਾਂ ਲੱਗੀ ਸੀ, ਉਹ ਤੋਂ ਥੋੜਾ ਪਿੱਛੇ ਕਿਸੇ ਨੇ ਦੁਬਾਰਾ ਅੱਗ ਲਾਤੀ। ਇਹ ਅੱਜ ਕੋਈ ਨਿਕਲਿਆ ਹੋਇਆ ਸੀ ਸ਼ਰਾਰਤ ਕਰਨ, ਸ਼ਰਾਬ ਪੀ ਕੇ, ਉਹਨੂੰ ਬੁੱਧ ਨਹੀਂ ਆਣ ਡਈ ਕੀ ਕਰਨਾ ਹੈ ਕੀ ਨਹੀਂ ਕਰਨਾ।
ਹੁਣ ਬਿਪਤਾ ਹੀ ਪਾ ਰੱਖਿਆ ਸਾਰਿਆਂ ਨੇ।
ਉਰੀ ਲਾਈਏ ਬਾਈ ਕਿ ਅੱਗੇ ਵੀ ਲਾਈਏ ਫਿਰ ਯਾਰ?
ਵੀਰੇ ਫੇਰ ਚੜ ਗਈ ਦੁਬਾਰਾ।
ਅੱਗੇ ਵੀ ਚੜ ਗਈ?
ਨਹੀਂ ਨਹੀਂ, ਇੱਥੇ ਹੀ ਆ ਯਾਰ।
ਉਹ ਅੱਗੋਂ ਵੀ ਕਹਿੰਦੇ ਚੜ ਗਈ, ਦੁਬਾਰਾ ਫੋਨ ਆਇਆ।
ਨਹੀਂ ਨਹੀਂ, ਅੱਗੇ ਨਹੀਂ ਹੈਗੀ, ਇੱਥੇ ਹੀ ਆ।
ਅੱਛਾ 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 ਅੱਛਾ।
ਅਸੀਂ ਉਹ ਕੀਤਾ ਸੀ ਫੋਨ।
ਆਏ ਉਰੇ ਆਇਆ ਸੀਗਾ ਜੀ, ਉਹ ਪਿੱਛੇ ਵੀ ਲਾਈ ਵੀ ਯਾਰ, ਉੱਥੇ ਵੀ ਜਾ ਕੇ ਆਇਆ ਹੁਣ।
ਅੱਛਾ।
ਉਹਨੇ ਕਵਾੜ ਦੀ ਦਾ ਉਹ ਸੀਗਾ, ਗੁੱਦਾ ਜਾਂਦਾ ਜਿਹੜਾ।
ਅਸਲੀ ਚੰਗਿਆੜੀ ਰਹਿ ਜਾਂਦੀ ਆ, ਇੱਕ ਵਾਰੀ ਫੇਰ ਉੱਠ ਜਾਂਦੀ ਆ ਯਾਰ।
ਜਿਹੜੇ ਜਾ ਗਏ ਸਹੀ ਗੱਲ ਆ, ਉਹਨਾਂ ਨੂੰ ਥੋੜਾ ਟਾਈਮ ਨਾਲ ਹੋ ਰਿਹਾ, ਟਾਈਮ ਲੱਗਦਾ ਦਰਖਤਾਂ ਨੂੰ ਵੀ ਕੰਮ ਵੇਚ ਮੰਗਦੇ ਵਿਚਾਰੇ ਕਿ ਨਹੀਂ, ਆਕਸੀਜਨ ਦਿੰਦੇ ਨੇ ਆਪਾਂ ਨੂੰ ਕਿ ਨਹੀਂ।
ਨਾ ਜੀ ਨਾ ਜੀ, ਸਹੀ ਗੱਲ ਹੈ ਜੀ। ਹੂੰ
ਉਹ ਬੜਾ ਫਰਕ ਹੈਗਾ ਹੁਣ ਵੀ ਨਾ ਹੈਦਰਾਬਾਦ ਭੈਣ ਚੋਦ ਚਾਰ ਦਿਨ ਹੁੰਦਾ ਹਨਾ।
ਹਾਂ, ਉਹਦੇ ਹੋਲਡ ਲੱਗ ਗਿਆ ਜੀ, ਉਹਦੇ ਹੋਲਡ ਲਾਤਾ ਯੂਨੀਵਰਸਿਟੀ।
ਹਾਂ, ਲੱਗ ਗਿਆ ਹੋਲਡ। ਉਹ ਸਾਲਾ ਬੜਾ ਤਰਸ ਇੱਕ ਹਾਥੀ ਤੇ।
ਹਾਂ, ਹਾਥੀ ਉਹਨੇ ਕਿਵੇਂ ਸਿਰ ਮਾਰਿਆ ਸੀਗਾ ਜੇਸੀਬੀ 'ਚ।
ਹੋਰ ਭੈਣ ਚੋਦ ਕਿੰਨਾ ਵਿਚਾਰਾ ਉਹ।
ਬਸ ਸਟੂਡੈਂਟਸ ਨੇ ਵਧੀਆ ਪ੍ਰੋਟੈਸਟ ਕੀਤਾ ਜੀ ਉੱਥੇ ਯੂਨੀਵਰਸਿਟੀ ਵਾਲਿਆਂ ਨੇ, ਫੇਰ ਉਹ ਕੰਮ ਰੁਕਿਆ, ਨਹੀਂ ਤਾਂ ਕਿੱਥੇ।
ਸਹੀ ਗੱਲ ਆ। ਉਹ ਲੋਕ ਬੜੇ ਅਵੇਅਰ ਨੇ ਆਪਣੇ ਨਾਲੋਂ, ਆਪਾਂ ਨੂੰ ਲੋਕ ਤਾਂ ਨਾਲੇ ਹੀ ਚੱਲਦੇ ਕਿ ਨਹੀਂ।
ਹਾਂ, ਸਹੀ ਗੱਲ ਹੈ। ਬੁਝਾਤੀ ਜੀ ਉਰੇ ਵੀ, ਹੁਣ ਪਿੱਛੇ ਵੀ ਲੱਗੀ ਹੋਈ ਸੀ ਜਿਹੜੀ, ਉਹ ਵੀ ਬੁਝਾ ਕੇ ਆਏ ਆ। ਤੇ ਫਾਇਰ ਬ੍ਰਿਗੇਡ ਵਾਲਿਆਂ ਦਾ ਮੈਂ ਬਹੁਤ ਬਹੁਤ ਸ਼ੁਕਰੀਆ ਕਰਨਾ ਚਾਹੁੰਦਾ, ਜਿਹੜੇ ਪੰਜ ਮਿੰਟ ਤੋਂ ਪਹਿਲਾਂ ਹੀ ਪਹੁੰਚ ਗਏ ਸੀਗੇ ਵੀਰ। ਹਾਂ, ਉਰੇ ਵੀ ਧੂੰਆਂ ਨਿਕਲ ਰਿਹਾ ਨਾ, ਥੋੜੀ ਜਿਹੀ ਹੋਰ ਉਰੇ ਵੀ ਲਾਣਾ ਚਾਹ ਰਿਹਾ ਸੀ, ਬਸ ਲੱਗੀ ਹੋਣੀ ਉਹ ਤੋਂ।
ਥੱਲੇ ਨੂੰ ਲਾ ਕੇ ਗਿਆ ਹੋਇਆ ਭੈਣ ਚੋ।
ਹਾਂ,
ਉਹ ਸਾਲਾ ਕਲੰਨੇ ਆ ਸਾਰੇ ਪਾਸੇ ਲਾਈ ਆ ਲਵ ਦੇ ਵਿੱਚ
ਕੂੜਾ ਸਾਫ਼ ਕਰ ਰਿਹਾ ਉਹ, ਸ਼ਹਿਰ ਦਾ ਕੂੜਾ ਸਾਫ਼ ਕਰ ਰਿਹਾ, ਲੋਕਾਂ ਨੂੰ ਵੀ ਕਰੂ ਸਾਫ਼ ਮੈਨੂੰ ਲੱਗਦਾ।
ਆਹੋ,
ਭੈਣ ਤੇਰੇ ਪ੍ਰਾਹੁਣੇ ਨੇ ਮਜ਼ੇ ਦਾ ਭੈਣ ਚੋਦ।
ਉਹਨੇ ਮੰਨਣਾ ਨਹੀਂ ਭੈਣ ਦਾ ਲੌੜਾ ਇਹ ਜਿਹਾ, ਉਹਨੇ ਮੁੱਕਰ ਜਾਣਾ ਸੀ।
ਮੁੱਕ ਉਹਦਾ ਸੁੱਤਾ ਪੈਣਾ ਭੈਣ ਚੋਦ।
ਘੂਰ ਦਿੰਦਾ ਸਾਲੇ ਨੂੰ, ਹੈਗੇ ਕਿੱਥੇ ਆ ਉਹ?
ਉਹ ਠਾਲ ਕੇ ਘੂਰੀ ਜਾਂਦੇ ਉਹਨੂੰ।
ਸਵੇਰੇ ਸਵੇਰੇ ਮਿਲਾਉਂਦੇ ਆ ਤੁਹਾਨੂੰ, ਕੋਈ ਨਹੀਂ ਪਤਾ ਕਿੱਥੇ ਬੈਠਾ ਹੁੰਦਾ ਆ।
ਹਾਂ ਹਾਂ, ਕਿ ਜਾਣ ਕੇ ਲੱਗੀ, ਇੱਕ ਨੈਚੁਰਲ ਹੀ ਹੁੰਦਾ ਕੰਮ।
ਠੇਕੇ ਨੇ ਅੱਗੇ।
ਉਹ ਨਾਲ ਕਣਕ ਆ। ਤੀ ਜੀ ਹੁਣ ਜਾ ਰਹੇ ਆ ਘਰੇ, ਤੇ ਇਸ ਵੀਡੀਓ ਦੇ ਜਰੀਏ ਆਹੀ ਅਪੀਲ ਹੈ ਬਾਈ, ਸ਼ੇਅਰ ਕਰਿਓ ਯਾਰ, ਐਵੇਂ ਦੀ ਹਰਕਤਾਂ ਨਾ ਕਰਿਆ ਕਰੋ ਬਾਈ। ਆਪਾਂ ਜੇ ਆਪਣੇ ਸਾਹ ਨੇ ਨਾ, ਉਹ ਇਹਨਾਂ ਪੇੜਾਂ ਕਰਕੇ ਆ, ਇਹਨਾਂ ਕੁਦਰਤ ਕਰਕੇ ਆਪਣੇ ਸਾਹ ਆ। ਜੇ ਆਕਸੀਜਨ ਛੱਡਦੇ ਨੇ ਤਾਂ ਆਪਾਂ ਜਿਉਂਦੇ ਆ, ਤਾਂ ਆਪਾਂ ਹਰ ਇੱਕ ਕਾਰਿਆ ਕਰਦੇ ਆ। ਜੇ ਦੁਨੀਆ ਦੇ ਸਾਰੇ ਪੇੜ ਖਤਮ ਹੋ ਗਏ ਨਾ, ਤੁਸੀਂ ਆਪ ਹੀ ਆਪਣਾ ਦੇਖ ਲਓ। ਹੁਣ ਉੱਥੇ ਅਸੀਂ ਖੜੇ ਸੀ ਸਾਰੇ ਵੀਰ, ਐਚ ਸੀ ਯੂ ਵਾਲੀ ਗੱਲ ਚੱਲਦੀ ਸੀਗੀ, ਉੱਥੇ ਚਾਰ ਸੌ ਏਕੜ ਦੇ ਵਿੱਚ ਪੇੜ ਵੱਢਣੇ ਸੀਗੇ। ਹੁਣ ਤਾਂ ਚਲੋ ਹੋਲਡ ਲੱਗ ਗਿਆ ਉਹਦੇ ਤੇ। ਤੇ ਐਚ ਯੂ ਦੇ ਜਿਹੜੇ ਸਟੂਡੈਂਟਸ ਨੇ ਤੇ ਜਿਹੜੇ ਉੱਥੇ ਦੇ ਲੋਕਾਂ ਨੇ ਪ੍ਰੋਟੈਸਟ ਕੀਤਾ, ਸਭ ਤੋਂ ਪਹਿਲਾਂ ਤਾਂ ਮੈਂ ਦਿਲੋਂ ਸਲੂਟ, ਸਭ ਤੋਂ ਬੜਾ ਸਲੂਟ ਉਹਨਾਂ ਨੂੰ ਕਰਨਾ ਚਾਹੁੰਦਾ ਆ ਕਿ ਉਹਨਾਂ ਨੇ ਇੰਨੀ ਮਿਹਨਤ ਕੀਤੀ, ਇੰਨੀ ਮੁਸ਼ੱਕਤ ਕੀਤੀ ਕਿ ਜਿਹਦੇ ਕਰਕੇ ਹੋਲਡ ਲੱਗਿਆ। ਤੇ ਇੱਕ ਸਭ ਤੋਂ ਸਭ ਤੋਂ ਬੜਾ ਜੋ ਸ਼ੇਰ ਸੀਗਾ ਹਾਥੀ, ਜਿਹੜੇ ਹਾਥੀ ਨੇ ਜੇਸੀਬੀ ਦੇ ਵਿੱਚ ਸਿਰ ਮਾਰਿਆ ਤੇ ਆਪਣੇ ਆਪ ਨੂੰ ਜ਼ਖਮੀ ਕਰਕੇ ਇੰਨਾ ਬੜਾ ਮਤਲਬ ਕਿ ਖਤਰਾ ਮੋਲ ਲੈ ਕੇ ਇੱਕ ਰਿਵੈਂਜ ਲਿੱਤਾ ਹਨਾ ਕਿ ਹਾਂ ਵੀ ਤੁਸੀਂ ਚਲੇ ਜਾਓ ਉਰੋਂ, ਕਿ ਇਹ ਸਾਡੀ ਜਗ੍ਹਾ ਆ। ਤੇ ਇਹੀ ਅਪੀਲ ਹੈ ਇਸ ਵੀਡੀਓ ਦੇ ਜ਼ਰੀਏ ਬਾਈ, ਐਵੇਂ ਦਾ ਕੁਝ ਵੀ ਹੁੰਦਾ ਨਾ, ਅੱਗੇ ਆਓ। ਸਾਡੀ ਕੋਸ਼ਿਸ਼ ਇਹੀ ਹੈ ਕਿ ਕੁਦਰਤ ਦੇ ਲਈ, ਕੁਦਰਤ ਦੇ ਜੀਵਾਂ ਲਈ ਅੱਗੇ ਆਈਏ ਤੇ ਹਰ ਇੱਕ ਵੀਡੀਓ ਦੇ ਜ਼ਰੀਏ ਇੱਕ ਸੰਦੇਸ਼ ਦੇਣਾ ਚਾਹੁੰਦੇ ਹੁੰਦੇ ਆ।
ਖੁਸ਼ ਰਹੋ ਬਾਈ ਜ਼ਿੰਦਗੀ ਦੇ ਵਿੱਚ, ਕਿਸੇ ਦਾ ਮਾੜਾ ਨਾ ਕਰੋ ਯਾਰ। ਜੇ ਜੇ ਕੋਈ ਕਿਸੇ ਦਾ ਚੰਗਾ ਨਹੀਂ ਨਾ ਕਰ ਸਕਦੇ ਤਾਂ ਕਿਸੇ ਦਾ ਮਾੜਾ ਵੀ ਨਾ ਕਰੋ, ਕਿਉਂਕਿ ਨਿਊਟਰਲ ਲਾਈਫ ਜੀਓਗੇ ਨਾ, ਸੰਤੁਸ਼ਟ ਰਹੋਗੇ। ਕਿਸੇ ਦਾ ਮਾੜਾ ਕਰਕੇ ਸਿਰ ਤੇ ਟੈਨਸ਼ਨ ਰੱਖ ਕੇ ਸੌਂਗੇ ਨਾ, ਜ਼ਿੰਦਗੀ ਦਾ ਆਨੰਦ ਨਹੀਂ ਆਣਾ ਆ। ਜੇ ਟੈਨਸ਼ਨ ਫ੍ਰੀ ਹੋ ਕੇ ਸੌਣਾ ਹੈ ਨਾ, ਕਿਸੇ ਦਾ ਚੰਗਾ ਕਰੋ ਨਾ ਕਰੋ, ਪਰ ਮਾੜਾ ਨਾ ਕਰੋ ਕਦੀ ਵੀ, ਠੀਕ ਹੈ ਜੀ। ਤੇ ਜ਼ਿੰਦਗੀ ਨੂੰ ਆਨੰਦ ਮਾਣੋ ਜ਼ਿੰਦਗੀ ਦਾ, ਇੱਕ ਜ਼ਿੰਦਗੀ ਹੈ, ਕੁਦਰਤ ਨੂੰ ਐਕਸਪਲੋਰ ਕਰੋ, ਕੁਦਰਤ ਨੂੰ ਪਿਆਰ ਕਰੋ, ਬੂਟੇ ਲਾਓ। ਗਰਮੀ ਆ ਰਹੀ ਹੈ, ਜੀਵਾਂ ਲਈ ਭਾਂਡੇ ਰੱਖੋ ਜਿਹਦੇ ਵਿੱਚ ਪਾਣੀ ਹੋਵੇ। ਅਸੀਂ ਵੀ ਕਰਾਂਗੇ ਸ਼ੁਰੂ। ਅਸੀਂ ਪਿਛਲੇ ਸਾਲ ਵੀ ਕੋਸ਼ਿਸ਼ ਕੀਤੀ ਸੀ, ਪਰ ਲੋਕ ਇੰਨੇ ਕੁ ਗਿਰੇ ਹੋਏ ਨੇ ਨਾ, ਉਹ ਭਾਂਡਿਆਂ ਨੂੰ ਤੋੜ ਜਾਂਦੇ ਨੇ ਜਾਂ ਚੱਕ ਕੇ ਲੈ ਜਾਂਦੇ ਨੇ ਯਾਰ, ਕਿ ਯਾਰ ਤੁਹਾਡੇ ਕੋਲ ਚਾਲੀ ਪੰਜਾਹ ਰੁਪਏ ਵੀ ਨਹੀਂ। ਮਤਲਬ ਇਹ ਹਾਲ ਆ ਲੋਕਾਂ ਦਾ, ਕਿੰਨਾ ਬੁਰਾ ਹਾਲ ਹੈ। ਐਸੀ ਕੋਈ ਨਵੀਂ ਸਕੀਮ ਲੱਗ ਕੇ, ਕੋਈ ਨਵਾਂ ਤਰੀਕਾ ਲੱਭ ਕੇ ਕੁਛ ਨਾ ਕੁਛ ਕਰਾਂਗੇ। ਤੇ ਸ਼ੇਅਰ ਕਰਿਓ ਜੀ। ਤੇ ਉਹ ਬੰਦੇ ਨੂੰ ਤਾਂ ਹੁਣ ਕੀ ਹੋ ਗਈ ਹੈ, ਰੱਬ ਹੀ ਅਕਲ ਦੇ ਸਕਦਾ। ਲੱਖ ਦੀਆਂ ਲਾਹਨਤਾਂ ਨੇ ਉਹ ਤੇ ਜਿਹਨੇ ਆ ਕੰਮ ਕੀਤਾ। ਰੱਬ ਦੇ ਅੱਗੇ ਦੁਆ ਆ ਕਿ ਐਸੇ ਘੱਟ ਦਿਮਾਗ ਵਾਲਿਆਂ ਨੂੰ ਥੋੜੀ ਜਿਹੀ ਅਕਲ ਬਖਸ਼ੇ, ਤਾਂ ਕਿ ਅੱਗੇ ਤੋਂ ਐਵੇਂ ਦੀ ਹਰਕਤਾਂ ਨਾ ਕਰਨ ਤੇ ਕੁਦਰਤ ਤੇ ਕੁਦਰਤ ਦੇ ਜੀਵਾਂ ਨੂੰ ਬਚਾਉਣ। ਤੇ ਸਤਿ ਸ਼੍ਰੀ ਅਕਾਲ ਜੀ।